ਦੋਸਤੋ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਜਦੋਂ ਕਿਸੇ ਤੇ ਭਾਵੀ ਦਾ ਚੱਕਰ ਚੱਲ ਜੇ, ਉਹ ਰਾਜਿਆਂ ਤੋਂ ਵੀ ਭੀਖ ਮੰਗਣ ਲਾ ਦਿੰਦਾ। ਜੇ ਪਰਮਾਤਮਾ ਦੀ ਮਿਹਰ ਹੋ ਜੇ ਤਾਂ ਉਹ ਭਿਖਾਰੀ ਤੋਂ ਵੀ ਇਹ ਰਾਜ ਗੱਦੀ 'ਤੇ ਬਿਠਾ ਦਿੰਦਾ। ਹਰੀਚੰਦਰ ਰਾਜੇ ਦੀ ਗੱਲ ਕਰਨ ਲੱਗਿਆਂ, ਹਰੀਚੰਦਰ ਰਾਜਾ ਸੀ ਜਿਹੜਾ ਬਹੁਤ ਵੱਡਾ ਦਾਨੀ ਸੀ ਅਤੇ ਉਹ ਸੱਚ ਬੋਲਦਾ ਸੀ ਅਤੇ ਉਹਨੇ ਪ੍ਰਣ ਕਰਿਆ ਹੋਇਆ ਸੀ ਕਿ ਮੈਂ ਕਦੇ ਝੂਠ ਨਹੀਂ ਬੋਲਣਾ ਅਤੇ ਜੋ ਵੀ ਮੇਰੇ ਦਰ 'ਤੇ ਆਵੇ ਉਹ ਕਦੇ ਖਾਲੀ ਨਾ ਜਾਵੇ, ਨਾ ਉਹ ਖਾਲੀ ਜਾਣ ਦਿੰਦਾ ਸੀ। ਬਹੁਤ ਦਿਆਲੂ ਰਾਜਾ ਸੀ। ਹਰੀਚੰਦਰ ਰਾਜਾ ਸੀ ਜਿਹੜਾ, ਉਹਦੇ ਪਿਤਾ ਦਾ ਨਾਂ ਸੀ ਤਰਸਾਕੂ। ਉਹਦੀ ਇੱਕ ਰਾਣੀ ਸੀ ਤਾਰਾ ਰਾਣੀ। ਉਹਦੇ ਪੁੱਤਰ ਦਾ ਨਾਂ ਸੀਗਾ ਰਸਤਾਂਸ। ਉਹ hastnapur ਦਾ ਰਾਜਾ ਸੀ। hastnapur ਸੀਗਾ ਜਿਹੜਾ, ਉਹ ਦਿੱਲੀ ਦਾ ਨਾਂ ਸੀ ਪਹਿਲਾਂ, ਉੱਥੇ ਰਾਜ ਕਰਿਆ ਕਰਦਾ ਸੀ। ਇੱਕ ਦਿਨ ਇੰਦਰ ਦੇਵਤਾ ਨੇ ਆਪਦੀ ਸਭਾ ਬੁਲਾਈ ਅਤੇ ਉਹ ਨਾਰਦ ਮੁਨੀ ਨੂੰ ਪੁੱਛਣ ਲੱਗਿਆ ਵੀ ਐਂ ਦੱਸ, ਲੋਕ ਰਾਜ ਦੇ ਵਿੱਚ ਕੀ ਕੁਛ ਚੱਲ ਰਿਹਾ ਹੈ? ਨਾਰਦ ਮੁਨੀ ਜੀ ਕਹਿੰਦੇ ਵੀ ਹੋਰ ਤਾਂ ਸਭ ਠੀਕ ਠਾਕ ਹੈ, ਲੋਕ ਆਪਦੇ ਉਲਝੇਵੇਂ ਅਤੇ ਆਪਦੇ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਨੇ, ਪਰ ਉੱਥੇ ਇੱਕ ਰਾਜਾ ਹੈ ਹਰੀਚੰਦਰ, ਉਹ ਬਚਨਾਂ ਦਾ ਬਹੁਤ ਪੱਕਾ ਹੈ ਵੀ ਜੋ ਵੀ ਕਿਸੇ ਨੂੰ ਬਚਨ ਕਰ ਦਿੰਦਾ ਉਹ ਪੂਰਾ ਉਤਰਦਾ ਅਤੇ ਉਹ ਸੱਚ ਬੋਲਦਾ ਅਤੇ ਆਪਦੇ ਰਾਜ ਵਿੱਚ ਕਿਸੇ ਨੂੰ ਖਾਲੀ ਨਹੀਂ ਜਾਣ ਦਿੰਦਾ, ਬਹੁਤ ਵੱਡਾ ਦਾਨੀ ਹੈ। ਇਸ ਤਰ੍ਹਾਂ ਇੰਦਰ ਦੇਵਤੇ ਨੇ ਆਖਿਆ ਵੀ ਉਹਦੀ ਆਪਾਂ ਪ੍ਰੀਖਿਆ ਲਈਏ। ਉਹਨੇ ਵਿਸ਼ਵਾਮਿੱਤਰ ਨੂੰ ਭੇਜਿਆ ਅਤੇ ਵੀ ਤੂੰ ਹਰੀਚੰਦਰ raje di parikhia ਲੈ ਕੇ ਆ। ਤਾਂ ਵਿਸ਼ਵਾਮਿੱਤਰ ਪੰਡਤ ਦਾ ਰੂਪ ਧਾਰਨ ਕਰਕੇ ਇਹ ਹਰੀਚੰਦਰ ਰਾਜੇ ਦੇ ਰਾਜ ਵਿੱਚ ਆਇਆ। ਜਦੋਂ ਹਰੀਚੰਦਰ ਰਾਜੇ ਨੇ ਦੇਖਿਆ ਵੀ ਇਹ ਦੇਵਤਾ ਜੀ ਕੌਣ ਨੇ, ਤਾਂ ਹਰੀਚੰਦਰ ਰਾਜਾ ਉਹਨੂੰ ਪੁੱਛਣ ਲੱਗਿਆ, ਹਾਂ ਦੇਵਤਾ ਜੀ ਬੋਲੋ, ਕੀ ਚਾਹੀਦਾ? ਤਾਂ ਵਿਸ਼ਵਾਮਿੱਤਰ ਜੀ ਕਹਿਣ ਲੱਗੇ, ਜੋ ਕੁਛ ਮੈਂ ਮੰਗੂੰਗਾ ਤੂੰ ਦੇ ਦੇਂਗਾ? ਹਰੀਚੰਦਰ ਰਾਜਾ ਕਹਿੰਦਾ, ਅੱਜ ਤੱਕ ਤਾਂ ਮੇਰੇ ਦਰ ਤੋਂ ਕੋਈ ਖਾਲੀ ਮੁੜਿਆ ਨਹੀਂ, ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੈਂ ਨਾ ਦੇਊਂਗਾ? ਤਾਂ ਵਿਸ਼ਵਾਮਿੱਤਰ ਜੀ ਕਹਿਣ ਲੱਗੇ, ਤਾਂ ਮੈਂ ਤੈਥੋਂ ਮੰਗਾਂ? ਤਾਂ ਹਰੀਚੰਦਰ ਰਾਜਾ ਕਹਿੰਦਾ, ਹਾਂ ਮੰਗੋ, ਮੈਂ ਬਚਨ ਕਰਦਾ, ਮੈਂ ਜ਼ਰੂਰ ਦੇਊਂਗਾ ਤੁਹਾਨੂੰ ਜੋ ਕੁਛ ਤੁਸੀਂ ਮੈਥੋਂ ਮੰਗੋਗੇ। ਤਾਂ ਵਿਸ਼ਵਾਮਿੱਤਰ ਨੇ ਆਖਿਆ, ਮੈਂ ਕੁਝ ਸਮਾਂ ਰਾਜ ਕਰਨਾ ਚਾਹੁੰਦਾ, ਤੂੰ ਮੈਨੂੰ ਰਾਜ ਦੇ। ਤਾਂ ਹਰੀਚੰਦਰ ਰਾਜਾ ਕਹਿੰਦਾ, ਆ ਜਾਓ ਫਿਰ ਤੁਸੀਂ ਗੱਦੀ 'ਤੇ ਬਹਿ ਜਾਓ, ਹਰੀਚੰਦਰ ਰਾਜੇ ਨੇ ਵਿਸ਼ਵਾਮਿੱਤਰ ਨੂੰ ਗੱਦੀ 'ਤੇ ਬਿਠਾਇਆ ਤੇ ਆਪ ਖੜ੍ਹਾ ਹੋ ਗਿਆ। ਵਿਸ਼ਵਾਮਿੱਤਰ ਕਹਿੰਦਾ, ਜਦੋਂ ਕਿਸੇ ਨੂੰ ਗੁਰੂ ਧਾਰਨ ਕਰ ਲਏ ਉਦੋਂ ਕੁਛ ਦੇਣਾ ਪੈਂਦਾ ਹੈ। ਤਾਂ ਹਰੀਚੰਦਰ ਕਹਿੰਦਾ, ਹੋਰ ਦੱਸੋ ਕੀ ਚਾਹੀਦਾ? ਕਹਿੰਦਾ, ਤੂੰ ਮੈਨੂੰ ਐਂ ਕਰ, 25 ਮੋਹਰਾਂ ਦੇ। ਤਾਂ ਹਰੀਚੰਦਰ ਕਹਿੰਦਾ, ਇਹ ਵੀ ਕੋਈ ਖਾਸ ਵੱਡੀ ਗੱਲ ਹੈ, ਹੁਣੀ ਮੈਂ ਖਜ਼ਾਨੇ ਦੇ ਵਿੱਚੋਂ 25 ਮੋਹਰਾਂ ਲਿਆ ਕੇ ਦੇ ਦਿੰਦਾ। ਵਿਸ਼ਵਾਮਿੱਤਰ ਜੀ ਕਹਿੰਦੇ, ਹੁਣ ਤੂੰ ਖਜ਼ਾਨੇ ਦਾ ਕੀ ਲੱਗਦਾ, ਰਾਜ ਭਾਗ ਤਾਂ ਮੇਰੇ ਲਵੇ ਹੈ, ਕਿਉਂਕਿ ਹੁਣ ਰਾਜ ਮੈਂ ਕਰਦਾ, ਤੇਰੇ ਹੱਥ ਖਜ਼ਾਨੇ ਦੀ ਚਾਬੀ ਨਹੀਂ, ਹੁਣ ਮੇਰੇ ਲਵੇ ਹੈ, ਤੂੰ ਆਪਦੀ ਮਿਹਨਤ ਕਰਕੇ ਦੇ ਮੈਨੂੰ 25 ਮੋਹਰਾਂ, ਖਜ਼ਾਨੇ 'ਚੋਂ ਨਹੀਂ ਲੈ ਸਕਦਾ। ਤਾਂ ਹਰੀਚੰਦਰ ਰਾਜਾ ਕਹਿੰਦਾ, ਚਲੋ ਠੀਕ ਹੈ, ਮੈਨੂੰ ਕੁਝ ਸਮਾਂ ਦੇ ਦਿਓ, ਮੈਂ ਆਪਦੀ ਮਿਹਨਤ ਕਰਕੇ ਤੁਹਾਨੂੰ 25 ਮੋਹਰਾਂ ਦੇ ਦੂੰਗਾ। ਤਾਂ ਵਿਸ਼ਵਾਮਿੱਤਰ ਕਹਿੰਦਾ, ਠੀਕ ਹੈ, ਤੂੰ ਆ ਰਾਜੇ ਵਾਲੇ ਕੱਪੜੇ ਲਾਹ ਦੇ ਅਤੇ ਆਮ ਕੱਪੜੇ ਪਾ ਅਤੇ ਮਿਹਨਤ ਕਰਕੇ ਲਿਆ। ਤਾਂ ਹਰੀਚੰਦਰ ਰਾਜੇ ਨੇ ਆਮ ਕੱਪੜੇ ਪਾਏ ਅਤੇ ਹਰੀਚੰਦਰ ਰਾਜਾ ਅਤੇ ਉਹਦੇ ਤਾਰਾ ਰਾਣੀ ਅਤੇ ਉਹਦਾ ਪੁੱਤਰ ਤਿੰਨੇ ਨੌਕਰੀ ਕਰਨ ਦੀ ਭਾਲ ਵਿੱਚ ਸ਼ਹਿਰ ਵਿੱਚ ਤੁਰੇ ਜਾਂਦੇ ਨੇ, ਨਾਲੇ ਹੋਕਾ ਦਿੰਦੇ ਜਾਂਦੇ ਨੇ ਕਿ ਸਾਨੂੰ ਕੋਈ ਨੌਕਰ ਰੱਖ ਲਓ, ਕੋਈ ਨੌਕਰ ਰੱਖ ਲਓ। ਤਾਂ 10 ਦਿਨ ਲੰਘੇ, ਉਹਨਾਂ ਨੂੰ ਕਿਸੇ ਨੇ ਨੌਕਰ ਨਹੀਂ ਰੱਖਿਆ। ਤਾਂ ਵਿਸ਼ਵਾਮਿੱਤਰ ਫੇਰ ਪ੍ਰਗਟ ਹੋਇਆ, ਲਿਆ ਵੀ ਮੇਰੀਆਂ 25 ਮੋਹਰਾਂ। ਅਤੇ ਹਰੀਚੰਦਰ ਰਾਜਾ ਕਹਿੰਦਾ, ਮੈਨੂੰ ਹੋਰ ਸਮਾਂ ਦਿੱਤਾ ਜਾਵੇ, ਮੈਂ ਤੁਹਾਡੀਆਂ 25 ਮੋਹਰਾਂ ਜ਼ਰੂਰ ਦੇਊਂਗਾ। ਤਾਂ ਵਿਸ਼ਵਾਮਿੱਤਰ ਕਹਿੰਦਾ, ਠੀਕ ਹੈ, ਤੈਨੂੰ ਹੋਰ ਸਮਾਂ ਦਿੱਤਾ। ਅਤੇ ਹਰੀਚੰਦਰ ਰਾਜਾ ਫਿਰ ਹੋਕਾ ਦਿੰਦਾ ਫਿਰਦਾ ਸ਼ਹਿਰ ਦੇ ਵਿੱਚ। ਤਾਂ ਇੱਕ ਸਾਹੂਕਾਰ ਨੂੰ ਨੌਕਰਾਣੀ ਦੀ ਲੋੜ ਹੁੰਦੀ ਹੈ। ਤਾਂ ਉਹਦੀ ਰਾਣੀ ਕਹਿੰਦੀ, ਮੈਂ ਇਹਦੇ ਲਵੇ ਨੌਕਰਾਣੀ ਲੱਗ ਜਾਂਦੀ ਹੈ ਜੀ, ਹੁਣ ਤੱਕ ਤਾਂ ਮੈਂ ਤੁਹਾਡੀ ਰਾਣੀ ਸੀ, ਲੇਕਿਨ ਮੈਂ ਹੁਣ ਵਚਨ ਕਰਦੀ ਹਾਂ, ਮੈਂ ਹੁਣ ਨੌਕਰਾਣੀ ਬਣ ਕੇ ਰਹੂੰਗੀ, ਤੁਹਾਡਾ ਵਚਨ ਪੂਰਾ ਕਰੂੰਗੀ ਅਤੇ ਮੈਨੂੰ ਤੁਸੀਂ ਇਹਦੇ ਲਵੇ ਨੌਕਰੀ ਵਾਸਤੇ ਛੱਡ ਦਿਓ। ਤਾਂ ਹਰੀਚੰਦਰ ਰਾਜੇ ਨੇ ਉਹਨੂੰ 15 ਮੋਹਰਾਂ ਦੇ ਵਿੱਚ ਨੌਕਰਾਣੀ ਰੱਖਤਾ ਅਤੇ ਉਹਦਾ ਬੇਟਾ ਉਹਦੇ ਲਵੇ ਰਿਹਾ ਅਤੇ ਉਹ ਤੋਂ 15 ਮੋਹਰਾਂ ਲੈ ਲਈਆਂ। ਤਾਂ ਹਰੀਚੰਦਰ ਰਾਜੇ ਨੇ ਵਿਸ਼ਵਾਮਿੱਤਰ ਨੂੰ 15 ਮੋਹਰਾਂ ਤਾਂ ਦੇ ਦਿੱਤੀਆਂ ਅਤੇ 10 ਰਹਿ ਗਈਆਂ। ਜਦੋਂ 10 ਰਹਿ ਗਈਆਂ, ਵਿਸ਼ਵਾਮਿੱਤਰ ਕਹਿੰਦਾ, ਲਿਆ ਭਾਈ, 10 ਰਹਿ ਗਈਆਂ। ਉਹ ਕਹਿੰਦਾ, ਜੀ ਮੈਨੂੰ ਹਜੇ ਹੋਰ ਸਮਾਂ ਦਿੱਤਾ ਜਾਵੇ, ਜਦੋਂ ਮੈਂ ਤੁਹਾਡੀਆਂ 15 ਮੋਹਰਾਂ ਦੇਤੀਆਂ ਤਾਂ 10 ਵੀ ਤੁਹਾਨੂੰ ਮੈਂ ਜ਼ਰੂਰ ਦੇਊਂਗਾ। ਤਾਂ ਉਹ ਉਹਦੀ ਰਾਣੀ ਉੱਥੇ ਨੌਕਰਾਣੀ ਲੱਗੀ ਅਤੇ ਹਰੀਚੰਦਰ ਰਾਜਾ ਤੁਰਿਆ ਤੁਰਿਆ ਜਾਂਦਾ ਬਨਾਰਸ ਆ ਗਿਆ। ਬਨਾਰਸ ਇੱਕ ਸ਼ਮਸ਼ਾਨ ਘਾਟ 'ਚ ਆਇਆ। ਉੱਥੇ ਕਾਲੂ ਨਾਂ ਦਾ ਚੰਡਾਲ ਸੀ, ਜਿਹਦੇ ਲਵੇ ਉਹ ਸ਼ਮਸ਼ਾਨ ਘਾਟ ਸੀ। ਕਾਲੂ ਨਾਂ ਚੰਡਾਲ ਲਵੇ ਨੌਕਰੀ ਲੱਗਣ ਵਾਸਤੇ ਇਹ ਕਹਿੰਦਾ, ਮੈਨੂੰ ਨੌਕਰ ਰੱਖ ਲਓ। ਅਤੇ ਕਾਲੂ ਨਾਂ ਦਾ ਚੰਡਾਲ ਕਹਿੰਦਾ, ਬੋਲ ਕੀ ਲਵੇਂਗਾ? ਉਹ ਕਹਿੰਦਾ, ਮੈਂ ਸੋਥੋਂ 10 ਮੋਹਰਾਂ ਲਊਂਗਾ, ਜਿੰਨਾ ਚੱਕਰ 10 ਮੋਹਰਾਂ ਪੂਰੀਆਂ ਨਹੀਂ ਹੁੰਦੀਆਂ, ਉਨਾ ਚੱਕਰ ਮੈਂ ਤੁਹਾਡੇ ਲਵੇ ਨੌਕਰੀ ਕਰੂੰਗਾ। ਤਾਂ ਕਾਲੂ ਨਾਂ ਦਾ ਚੰਡਾਲ ਨੇ ਉਹਨੂੰ ਨੌਕਰ ਰੱਖ ਲਿਆ ਅਤੇ 10 ਮੋਹਰਾਂ ਦਿੱਤੀਆਂ। ਅਤੇ ਉਹ ਵਿਸ਼ਵਾਮਿੱਤਰ ਫੇਰ ਪ੍ਰਗਟ ਹੋਇਆ ਤਾਂ ਵਿਸ਼ਵਾਮਿੱਤਰ ਨੂੰ ਉਹਨੇ ਉਹ 10 ਮੋਹਰਾਂ ਫੇਰ ਦੇਤੀਆਂ ਅਤੇ ਉਹਨੇ ਆਪਦਾ ਵਚਨ 25 ਮੋਹਰਾਂ ਦਾ ਪੂਰਾ ਕਰਤਾ। ਫਿਰ ਕਾਲੂ ਨਾਂ ਚੰਡਾਲ ਕਹਿੰਦਾ ਵੀ ਜਿਹੜਾ ਵੀ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਕੋਈ ਸੰਸਕਾਰ ਕਰਨ ਆਵੇ ਤਾਂ ਉਹ ਤੋਂ 1 ਟਕਾ ਲੈਣਾ ਅਤੇ ਫਿਰ ਸੰਸਕਾਰ ਕਰਨ ਦੇਣਾ। ਤਾਂ ਹਰੀਚੰਦਰ ਰਾਜਾ ਕਹਿੰਦਾ, ਸੱਤ ਵਚਨ ਜੀ, ਜਿਵੇਂ ਤੁਹਾਡੀ ਆਗਿਆ ਹੋਊ ਮੈਂ ਪੂਰਾ ਇਮਾਨਦਾਰੀ ਨਾਲ ਕੰਮ ਕਰੂੰ। ਤਾਂ ਜੋ ਵੀ ਉੱਥੇ ਸੰਸਕਾਰ ਕਰਨ ਆਇਆ ਕਰੇ ਤਾਂ ਹਰੀਚੰਦਰ ਰਾਜਾ 1 ਟਕਾ ਲੈ ਕੇ ਫੇਰ ਸੰਸਕਾਰ ਕਰਨ ਦਿਆ ਕਰੇ। ਤਾਂ ਬਹੁਤ ਸਮਾਂ ਲੰਘਿਆ ਅਤੇ ਇੱਕ ਦਿਨ ਹਰੀਚੰਦਰ ਰਾਜੇ ਦਾ ਪੁੱਤਰ ਜਵਾਕਾਂ ਨਾਲ ਖੇਡਦਾ ਖੇਡਦਾ ਇੱਕ ਜੰਗਲ ਵਿੱਚ ਚਲਾ ਗਿਆ। ਜੰਗਲ ਵਿੱਚ ਤੁਰਿਆ ਜਾਂਦਾ ਜਦੋਂ ਤਾਂ ਅਚਾਨਕ ਖੇਡਦੇ ਖੇਡਦੇ ਉੱਥੇ ਉਹਦੇ ਸੱਪ ਲੜ ਜਾਂਦਾ ਹੈ। ਸੱਪ ਲੜਨ ਕਾਰਨ ਹਰੀਚੰਦਰ ਰਾਜੇ ਦਾ ਪੁੱਤ ਦੀ ਡੈਥ ਹੋ ਜਾਂਦੀ ਹੈ। ਤਾਂ ਡੈਥ ਹੋਣ ਕਾਰਨ ਜਦੋਂ ਤਾਰਾ ਰਾਣੀ ਨੂੰ ਪਤਾ ਲੱਗਦਾ ਹੈ, ਤਾਰਾ ਰਾਣੀ ਧਾਹਾਂ ਮਾਰ ਕੇ ਰੋਣ ਲੱਗਦੀ ਹੈ, ਨਾਲੇ ਕਹਿੰਦੀ ਹੈ, ਹੇ ਪਰਮਾਤਮਾ, ਤੈਂ ਸਾਡੇ ਨਾਲ ਇਹ ਕੀ ਕੀਤਾ? ਪਹਿਲਾਂ ਸਾਥੋਂ ਤੈਂ ਰਾਜ ਭਾਗ ਖੋਹ ਲਿਆ, ਹੁਣ ਤੈਂ ਮੇਰਾ ਪੁੱਤਰ ਖੋਹ ਲਿਆ, ਅਸੀਂ ਤੇਰਾ ਕੀ ਮਾੜਾ ਕਰਿਆ? ਜਿਵੇਂ ਕਹਿੰਦੇ ਹੁੰਦੇ ਨੇ, ਪਰਮਾਤਮਾ ਪ੍ਰੀਖਿਆ ਲੈਂਦਾ ਸੀ ਉਹਨਾਂ ਦੀ ਵੀ ਇਹ ਬਚਨਾਂ ਦੇ ਪੱਕੇ ਨੇ ਕਿ ਭੱਜਦੇ ਨੇ। ਅਤੇ ਉਹ ਧਾਹਾਂ ਮਾਰਦੀ ਆਪਦੇ ਪੁੱਤਰ ਨੂੰ ਚੱਕ ਕੇ ਹਰੀਚੰਦਰ ਰਾਜੇ ਲਵੇ ਆਈ, ਉਸੇ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਆ ਗਈ ਜਿੱਥੇ ਉਹ ਨੌਕਰ ਲੱਗਿਆ ਹੁੰਦਾ ਸੀ। ਤਾਂ ਹਰੀਚੰਦਰ ਰਾਜੇ ਨੂੰ ਉਹਨੇ ਸਾਰੀ ਗੱਲਬਾਤ ਦੱਸੀ ਅਤੇ ਹਰੀਚੰਦਰ ਰਾਜੇ ਨੂੰ ਕਹਿੰਦੀ, ਲੈ ਹੁਣ ਤੂੰ ਆਪਦੇ ਪੁੱਤਰ ਦਾ ਸੰਸਕਾਰ ਕਰ ਦੇ। ਤਾਂ ਹਰੀਚੰਦਰ ਰਾਜਾ ਸੀ ਜਿਹੜਾ, ਉਹ ਕਹਿੰਦਾ, ਨਹੀਂ, ਮੈਂ ਆਪਦੇ ਮਾਲਕ ਦੀ ਆਗਿਆ ਤੋਂ ਬਗੈਰ ਇਹ ਸੰਸਕਾਰ ਨਹੀਂ ਕਰ ਸਕਦਾ। ਪਹਿਲਾਂ ਤੂੰ ਇੱਕ ਟਕਾ ਲਿਆ, ਫਿਰ ਸੰਸਕਾਰ ਕਰਨ ਦਿਊਂ। ਉਹਨੇ ਆਪਦੇ ਪੁੱਤਰ ਦਾ ਸੰਸਕਾਰ ਕਰਨ ਵਾਸਤੇ ਵੀ ਜਵਾਬ ਦੇਤਾ। ਤਾਂ ਤਾਰਾ ਰਾਣੀ ਧਾਹਾਂ ਮਾਰਦੀ, ਮੈਨੂੰ ਕੋਈ ਇੱਕ ਟਕਾ ਦੇ ਦਿਓ, ਇੱਕ ਟਕਾ ਦੇ ਦਿਓ। ਗਲੀ ਗਲੀ ਵਿੱਚ ਤੁਰੀ ਫਿਰਦੀ ਹੈ ਅਤੇ ਉਹਨੂੰ ਕਿਸੇ ਨੇ ਇੱਕ ਟਕਾ ਨਹੀਂ ਦਿੱਤਾ। ਉਹ ਪਾਗਲਾਂ ਵਾਂਗੂ ਹੋ ਕੇ ਇੱਕ ਕੰਧ ਲਵੇ ਬਹਿ ਗਈ ਅਤੇ ਆਪਦੇ ਬੱਚਾ ਉਹਨੇ ਗੋਦੀ ਦੇ ਵਿੱਚ ਪਾਇਆ ਹੋਇਆ ਸੀ। ਤਾਂ ਉੱਥੋਂ ਦੀ ਉਹ ਚੋਰ ਲੰਘੇ ਜਾਂਦੇ ਸੀ। ਚੋਰ ਕਹਿੰਦੇ ਵੀ ਆਹ ਮਾਈ ਨੂੰ ਕੀ ਹੋਇਆ, ਇਹ ਬੌਲਿਆਂ ਵਾਂਗੂ ਪਈ ਹੈ। ਤਾਂ ਉਹ ਚੋਰਾਂ ਨੇ ਆਖਿਆ ਵੀ ਅਸੀਂ ਅੱਜ ਰਾਜੇ ਦੇ ਚੋਰੀ ਕਰਨ ਜਾਣਾ, ਜੇ ਅਸੀਂ ਸਫਲ ਹੋ ਗਏ ਇਹ ਮਾਈ ਦੇ ਕੁਛ ਹਿੱਸਾ ਦਾਨ ਕਰਕੇ ਜਾਵਾਂਗੇ। ਤਾਂ ਉਹ ਚੋਰ ਉਹ ਚੋਰੀ ਦੇ ਵਿੱਚ ਸਫਲ ਹੋ ਗਏ। ਤਾਂ ਉਹ ਤੁਰੇ ਜਾਂਦੇ ਜਾਂਦੇ ਉਹਦੇ ਗਲ ਦੇ ਵਿੱਚ ਇੱਕ ਹਾਰ ਪਾ ਗਏ। ਹਾਰ ਪਾ ਕੇ ਜਦੋਂ ਆਪ ਗਾਹਾਂ ਲੰਘ ਗਏ, ਇੰਨੇ ਰੌਲਾ ਪੈ ਗਿਆ ਰਾਜ ਦੇ ਵਿੱਚ ਅਤੇ ਵੀ ਰਾਜੇ ਦੇ ਚੋਰੀ ਹੋ ਗਈ, ਚੋਰੀ ਹੋ ਗਈ। ਸਿਪਾਹੀ ਭਾਲਦੇ ਭਾਲਦੇ ਉੱਥੇ ਆ ਗਏ ਜਿੱਥੇ ਉਹਦੇ ਗਲ ਦੇ ਵਿੱਚ ਹਾਰ ਪਾ ਕੇ ਗਏ ਸੀ ਚੋਰ। ਤਾਂ ਉੱਥੇ ਉਹ ਫੜੀ ਗਈ। ਫੜੀ ਗਈ ਜਦੋਂ ਉਹਨੂੰ ਰਾਜੇ ਲਵੇ ਲੈ ਗਏ। ਰਾਜਾ ਕਹਿੰਦਾ, ਹਾਂ ਭਾਈ, ਤੈਂ ਚੋਰੀ ਕਰੀ ਹੈ? ਤਾਂ ਉਹ ਧਾਹਾਂ ਮਾਰਦੀ ਕਹਿੰਦੀ, ਮੈਂ ਸੱਚ ਬੋਲਦੀ ਹਾਂ, ਇਹ ਚੋਰੀ ਮੈਂ ਨਹੀਂ ਕਰੀ, ਮੈਨੂੰ ਨਹੀਂ ਪਤਾ ਮੇਰੇ ਗਲ ਦੇ ਵਿੱਚ ਕੌਣ ਹਾਰ ਪਾ ਗਿਆ। ਰਾਜਾ ਕਹਿੰਦਾ, ਇਹ ਝੂਠ ਬੋਲਦੀ ਹੈ, ਚੋਰੀ ਇਸੇ ਨੇ ਕਰੀ ਹੈ। ਅੱਗੇ ਰਾਜੇ ਬਹੁਤ ਸਖਤ ਹੁੰਦੇ ਸੀ, ਉਹ ਸਜ਼ਾ ਬਹੁਤ ਭੈੜੀ ਸੁਣਾਉਂਦੇ ਹੁੰਦੇ ਸੀ। ਰਾਜਾ ਕਹਿੰਦਾ, ਇਹਦਾ ਗਲ ਵੱਢ ਦਿਓ ਅਤੇ ਇਹਨੂੰ ਸਜ਼ਾ ਇਹੀ ਹੈ। ਤਾਂ ਉਹਨੂੰ ਫੜ ਕੇ ਉਹ ਸ਼ਮਸ਼ਾਨ ਘਾਟ ਵਿੱਚ ਲਿਆਂਦਾ ਜਿੱਥੇ ਹਰੀਚੰਦਰ ਰਾਜਾ ਨੌਕਰੀ ਕਰਦਾ ਸੀ। ਹਰੀਚੰਦਰ ਰਾਜੇ ਨੂੰ ਆਖਿਆ ਵੀ ਤੂੰ ਇਹਦਾ ਗਲ ਵੱਢ ਦੇ ਅਤੇ ਇਹਦਾ ਸੰਸਕਾਰ ਕਰ ਦੇ। ਤਾਂ ਉੱਥੇ ਜਦੋਂ ਪਰਮਾਤਮਾ ਨੂੰ ਪਤਾ ਲੱਗਿਆ ਵੀ ਇਹ 'ਤੇ ਇਹ ਭਾਣਾ ਵਰਤ ਰਿਹਾ, ਤਾਂ ਪਰਮਾਤਮਾ ਉੱਥੇ ਆਪ ਪ੍ਰਗਟ ਹੋ ਗਿਆ। ਜਦੋਂ ਹਰੀਚੰਦਰ ਰਾਜਾ ਕਿਰਪਾਨ ਲੈ ਕੇ ਰਾਣੀ ਦੇ ਗਲ ਦੇ ਵਿੱਚ ਮਾਰਨ ਲੱਗਿਆ ਨਾ, ਤਾਂ ਪਰਮਾਤਮਾ ਨੇ ਉਹਦੀ ਕਿਰਪਾਨ ਫੜ ਲਈ ਅਤੇ ਉਹਨੂੰ ਰੋਕਤਾ। ਫਿਰ ਉੱਥੇ ਦੇਵੀ ਦੇਵਤਿਆਂ ਨੇ ਫੁੱਲ ਵਰਸਾਏ ਅਤੇ ਨਾਲੇ ਉਹਦੇ ਬੇਟੇ ਨੂੰ ਜਿਉਂਦਾ ਕਰਤਾ। ਅਤੇ ਹਰੀਚੰਦਰ ਰਾਜੇ ਨੂੰ ਪਰਮਾਤਮਾ ਕਹਿੰਦਾ ਵੀ ਭਾਈ ਧੰਨ ਹੈ, ਤੂੰ ਆਪਦੇ ਬਚਨਾਂ ਦਾ ਪੱਕਾ ਹੈ, ਤੂੰ ਸੱਚਾ ਸੁੱਚਾ ਰਾਜਾ ਹੈ, ਬਾਕੀ ਤੂੰ ਦਾਨੀ ਰਾਜਾ ਹੈ। ਇਸ ਤਰ੍ਹਾਂ ਇਹ ਵੱਡੇ ਵੱਡੇ ਰਾਜਿਆਂ 'ਤੇ ਵੀ ਭਾਵੀ ਦਾ ਚੱਕਰ ਪਿਆ।
ਤੇ ਹਰੀਚੰਦਰ ਰਾਜੇ ਨੂੰ ਕਹਿਣ ਲੱਗੇ, ਲੈ ਹੁਣ ਤੂੰ ਆਪਦਾ ਰਾਜ ਸਾਂਭ ਲੈ। ਤਾਂ ਉੱਥੋਂ ਹਰੀਚੰਦਰ ਰਾਜਾ ਕਹਿੰਦਾ, ਹੁਣ ਮੈਂ ਰਾਜ ਕਰਕੇ ਕੀ ਲੈਣਾ, ਜਿਹੜੀ ਚੀਜ਼ ਦੀ ਮੈਨੂੰ ਲੋੜ ਸੀ ਉਹ ਮਿਲ ਗਈ। ਤੇ ਉਹਨੇ ਆਖਿਆ, ਮੈਨੂੰ ਪਰਮਾਤਮਾ ਦੀ ਲੋੜ ਸੀ, ਪਰਮਾਤਮਾ ਮੇਰੇ ਮੂਹਰੇ ਖੜ੍ਹਾ, ਮੈਂ ਇਹੀ ਭਾਲਦਾ ਸੀ, ਐਦੂੰ ਉੱਤੋਂ ਦੀ ਮੈਂ ਕੀ ਭਾਲਦਾ, ਹੁਣ ਮੈਂ ਰਾਜ ਨਹੀਂ ਕਰਨਾ, ਮੈਂ ਪਰਮਾਤਮਾ ਦੇ ਦਰ 'ਤੇ ਹੀ ਰਹੂੰਗਾ। ਤਾਂ ਉੱਥੇ ਉਹਦੇ ਪੁੱਤ ਨੂੰ ਰਾਜ ਦੇਤਾ ਤੇ ਹਰੀਚੰਦਰ ਰਾਜੇ ਨੂੰ ਪਰਲੋਕ ਦੇ ਵਿੱਚ ਲੈ ਗਏ ਤੇ ਹਰੀਚੰਦਰ ਰਾਜਾ ਦੀ ਬੱਲੇ ਬੱਲੇ ਹੋ ਗਈ। ਤੇ ਇਸ ਤਰ੍ਹਾਂ ਜਿਹੜੇ ਲੋਕ ਆਪਦੇ ਧਰਮ 'ਤੇ ਖੜ੍ਹੇ ਹੁੰਦੇ ਨੇ, ਸੱਚ ਬੋਲਦੇ ਨੇ, ਹਮੇਸ਼ਾ ਉਹਨਾਂ ਦੀ ਹੀ ਜਿੱਤ ਹੁੰਦੀ ਹੈ। ਇਹ ਸੀ ਕਹਾਣੀ ਹਰੀਚੰਦਰ ਰਾਜੇ ਦੀ।